ਅਸੀਂ ਜੀ ਇਹ ਆਪਾਂ ਕੱਟ ਵਰਕ ਕਰਦੇ ਐਵੇਂ ਕੁੰਡੀ ਵਾਲਾ। ਧਾਗੇ ਨੂੰ ਇਹਨੂੰ ਐਂ ਫੜ ਕੇ ਰੱਖਣਾ, ਫਿਰ ਇਹ ਢਿੱਲਾ ਨਹੀਂ ਹੁੰਦਾ ਜੀ। ਜੇ ਐਂ ਕੋਈ ਢਿੱਲ ਰਹਿ ਜੇ ਵਿੱਚ ਤੇ ਇਹਨੂੰ ਇਸ ਤਰ੍ਹਾਂ ਹੀ ਕਰਕੇ ਆਪਾਂ ਚੱਕ ਸਕਦੇ ਹਾਂ। ਇਹ ਨਾ ਜੀ ਕੋਈ ਐਂਕਰ ਦਾ ਗੋਲਾ ਨਹੀਂ ਆਪਣੇ ਕੋਲੇ, ਇਹ ਰੀਲ ਹੈ ਜੀ ਜਿਹੜੀ ਕਢਾਈ ਵਾਲੀ ਮਸ਼ੀਨ 'ਤੇ ਰੀਲਾਂ ਲੱਗਦੀਆਂ ਨੇ ਇਹ ਵਾਲੀਆਂ ਜੀ। ਇਹ ਵਾਲੀ ਰੀਲ ਨਾਲ ਆਪਾਂ ਵਰਕ ਕਰ ਰਹੇ ਹਾਂ ਜੀ। ਇਹ ਕਢਾਈ ਵਾਲੀਆਂ ਰੀਲਾਂ ਇਹ ਮਿਲ ਜਾਂਦੀਆਂ, ਆਪਾਂ ਮੰਗਵਾ ਵੀ ਸਕਦੇ ਹਾਂ ਅਤੇ ਲਿਆ ਵੀ ਸਕਦੇ ਹਾਂ, ਔਨਲਾਈਨ ਵੀ ਮਿਲ ਜਾਂਦਾ ਇਹਦਾ ਸਮਾਨ।
ਠੀਕ।
ਹੋ ਗਿਆ ਹੁਣ? ਕੀ ਲੱਗ ਗਿਆ?
ਹਾਂ।
ਤੇ ਇਹਨੂੰ ਨਾ ਜੀ ਆਪਾਂ ਹੁਣ ਆਏ ਆਹ ਚੀਜ਼ ਬਣਾਵਾਂਗੇ ਉੱਤੇ। ਆਹ ਇਸ ਤਰ੍ਹਾਂ ਬਣ ਗਿਆ, ਹੁਣ ਆਪਾਂ ਆਹ ਚੀਜ਼ ਬਣਾਉਣੀ ਹੈ।
ਤੂੰ ਯਾਰ ਖੜ ਜਾਓ, ਆ ਚਾਰ ਦਿਨ ਰਜਿਸਟਰੀ ਕਰਾ ਲਓ, ਉਹਦਾ ਕੰਮ ਨਿਬੇੜੋ ਯਾਰ, ਮੁੜ ਕੇ ਫੇਰ ਇਹ ਤਰਫ। ਹਾਂ।
ਐਵੇਂ ਤੇ ਇੱਧਰੋਂ ਆਪਾਂ ਦੇ ਦਿਆਂਗੇ ਜੀ ਗੰਢ।
ਹਾਂ। ਹਾਂ। ਹਾਂ।
ਅਸੀਂ ਜੀ ਆਪਾਂ ਇਹ ਸਾਰਾ ਕੁਛ ਗ੍ਰੀਨ ਕਲਰ ਦੀ ਰੀਲ ਨਾਲ ਕੀਤਾ ਤੇ ਦੂਜੀ ਸਾਰੀ ਫਿਨਿਸ਼ਿੰਗ ਨੂੰ ਆਪਾਂ ਪੀਲੇ ਰੀਲ ਨਾਲ ਦੇਵਾਂਗੇ। ਇਸ ਤਰ੍ਹਾਂ ਜੀ ਆਹ ਇਹਦੇ ਵਿੱਚ ਵਾਲੀ ਲੀਹ ਜਿਹੜੀ ਆਪਾਂ ਪਹਿਲਾਂ ਛੱਡੀ ਹੈ ਗ੍ਰੀਨ ਵਾਲੀ, ਹੁਣ ਇਹਦੇ ਵਿੱਚ ਆਪਾਂ ਪਾਉਣੀ ਹੈ ਪੀਲੇ ਰੰਗ ਦੀ ਰੀਲ। ਤੇ ਆਪਾਂ ਜਿਹੜਾ ਥ੍ਰੈਡ ਆ ਜੀ ਚਾਰ ਲੜਾਂ ਦੇ ਵਿੱਚ ਲਿਆ ਵਾ।
ਸਟਾਰਟ।
ਬਸ ਜੀ, ਇਹ ਕੰਪਲੀਟ ਹੋ ਗਿਆ ਆਪਣਾ ਡਿਜ਼ਾਈਨ, ਥੋੜ੍ਹਾ ਹੀ ਰਹਿ ਗਿਆ। ਇਸ ਤਰ੍ਹਾਂ ਤੁਸੀਂ ਸੂਟ ਵੀ ਘੇਰੇ ਤੇ, ਕਮੀਜ਼ ਦੇ ਬਾਹਾਂ ਤੇ ਤੇ ਪੌਂਚਿਆਂ ਤੇ ਤੁਸੀਂ ਕਿਤੇ ਮਰਜ਼ੀ ਵਰਕ ਕਰ ਸਕਦੇ ਹੋ, ਕਰਵਾ ਵੀ ਸਕਦੇ ਹੋ, ਆਪਾਂ ਕੱਢਦੇ ਵੀ ਹੈਗੇ ਹਾਂ। ਚੁੰਨੀ ਤੇ ਵੀ ਕਰ ਸਕਦੇ ਹੋ ਜੀ। ਇਸ ਤਰ੍ਹਾਂ ਜੀ ਤੁਸੀਂ ਇਹ ਘੇਰੇ ਤੇ, ਬਾਹਾਂ ਤੇ, ਪੌਂਚਿਆਂ ਤੇ ਤੇ ਗਲੇ ਤੇ ਵੀ ਕਰ ਸਕਦੇ ਹੋ। ਇਹਨੂੰ ਕੱਟ ਵਰਕ ਦਾ ਕੱਟ ਵਰਕ ਹੈ, ਡਿਜ਼ਾਈਨ ਦਾ ਡਿਜ਼ਾਈਨ ਹੈ ਜੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ ਚੈਨਲ ਨੂੰ, ਤੇ ਕਮੈਂਟ ਕਰਕੇ ਦੱਸਿਓ ਜੀ ਸਾਡੀ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਕਿਵੇਂ ਲੱਗੀ। ਤੇ ਬਾਕੀ ਤਾਂ ਜੀ ਤੁਸੀਂ ਬਹੁਤ ਪਿਆਰ ਸਤਿਕਾਰ ਦੇ ਰਹੇ ਹੋ, ਬਹੁਤ ਹੌਸਲਾ ਅਫਜ਼ਾਈ ਦੇ ਰਹੇ ਹੋ ਜੀ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀਡੀਓ ਨੂੰ ਜ਼ਰੂਰ ਕਰਿਓ ਜੀ। ਤੇ ਆਪਾਂ ਕਰਦੇ ਹਾਂ ਜੀ ਬਲੌਗ the and ਇੱਥੇ ਹੀ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ। ਨਹੀਂ ਬਸ ਇਹ ਗੁਜ਼ਾਰਿਸ਼ ਹੈ ਜੀ, ਤੁਹਾਡੇ ਭੈਣ ਨੂੰ ਸਪੋਰਟ ਕਰਿਆ ਕਰੋ ਆਪਦੀ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ। ਓਕੇ ਜੀ, ਬਾਏ ਜੀ।